ਹਲਕਾ ਆਤਮਨਗਰ ਤੇ ਦੱਖਣੀ ਦੇ ਵਿੱਚ ਡਿਵੈਲਪਮੈਂਟ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਨਾ ਤਾਂ ਕੋਈ ਡਿਵੈਲਪਮੈਂਟ ਹੋਈ ਹੈ, ਨਾ ਪਾਰਟੀ ਦੀ ਕੋਈ ਸਾਰ ਲਈ ਗਈ ਹੈ। ਐਮਐਲਏ ਸ਼੍ਰੀ ਰਕੇਸ਼ ਪਾਂਡੇ ਜੀ, ਜੋ ਕਿ ਛੇ ਵਾਰ ਐਮਐਲਏ ਬਣਿਆ, ਅੱਜ ਉਹ ਪਾਰਟੀ ਨੂੰ ਛੱਡ ਕੇ ਜਾਣ ਲਈ ਤਿਆਰ ਹੈ। ਮੇਰਾ ਆਕਾ ਹੈਗਾ, ਮੈਂ ਕਿਸੇ ਦੇ ਕਹੇ ਤੇ ਬੋਲ ਰਿਹਾ।
ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸਰਦਾਰ ਬਲਜਿੰਦਰ ਸਿੰਘ ਜੀ ਜਿੰਦੂ। ਜਿੰਦੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾ ਸਵਾਲ ਇਹ ਹੈ ਵੀ ਤੁਸੀਂ ਸੋਸ਼ਲ ਵਰਕਰ ਹੋ ਜਾਂ ਕਿਸੇ ਪਾਰਟੀ ਨੂੰ ਬਿਲੋਂਗ ਕਰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਬ੍ਰੇਕਿੰਗ ਨਿਊਜ਼ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਜ ਤੁਸੀਂ ਸਵਾਲ ਕੀਤਾ ਮੈਨੂੰ ਵੀ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ। ਵੈਸੇ ਤਾਂ ਜੀ ਮੈਂ ਸੰਬੰਧ ਰੱਖਦਾ ਕਾਂਗਰਸ ਪਾਰਟੀ ਦੇ ਨਾਲ, ਮੈਂ ਕਾਂਗਰਸ ਦਾ ਸਿਪਾਹੀ ਹਾਂ, ਪਰ ਸੋਸ਼ਲ ਵਰਕ ਕਰਨ ਨੂੰ ਮੈਂ ਹਮੇਸ਼ਾ ਤਰਜੀਹ ਦਿੰਦਾ, ਜਿਹਦੇ ਤੋਂ ਮੈਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵੀ ਸੋਸ਼ਲ ਵਰਕ ਕਰਨ ਨੂੰ ਜਾਂਦਾ ਜੀ।
ਹੁਣ ਤੱਕ ਤੁਸੀਂ ਕਿੰਨੀਆਂ ਪਾਰਟੀਆਂ 'ਚ ਸੇਵਾ ਨਿਭਾ ਚੁੱਕੇ ਹੋ?
ਮੈਂ ਜੀ ਇਸ ਵੇਲੇ ਕਾਂਗਰਸ ਪਾਰਟੀ ਨਾਲ ਜੁੜਿਆ। ਇਸ ਤੋਂ ਪਹਿਲਾਂ ਅਸੀਂ ਅਕਾਲੀ ਦਲ ਦੇ ਵਿੱਚ ਜ਼ਰੂਰ ਇਹ ਨਾਲ ਜੁੜ ਕੇ ਪੰਜਾਬ ਦੀ, ਆਪਣੇ ਹਲਕੇ ਦੀ ਸੇਵਾ ਕਰਨ ਦਾ ਯਤਨ ਕਰਦੇ ਰਹੇ ਹਾਂ, ਕਿਉਂਕਿ ਅਸੀਂ ਜਿਹੜੇ ਲੀਡਰ ਦੇ ਨਾਲ ਸੀਗੇ ਉਹ ਪਹਿਲਾਂ ਅਕਾਲੀ ਦਲ ਨਾਲ ਜੁੜਿਆ ਹੋਇਆ ਸੀ। ਉਸ ਤੋਂ ਬਾਅਦ ਜਦੋਂ ਲੀਡਰ ਸਾਹਿਬਾਨਾਂ ਨੇ ਕਾਂਗਰਸ ਨਾਲ ਟਾਈ ਅਪ ਕੀਤਾ ਤਾਂ ਸਾਡੀ ਵੀ ਸ਼ਮੂਲੀਅਤ ਕਾਂਗਰਸ ਦੇ ਵਿੱਚ ਹੋ ਗਈ। ਸੋ ਅੱਜ ਅਸੀਂ ਕਾਂਗਰਸ ਪਾਰਟੀ ਨਾਲ ਮਿਲ ਕੇ ਆਪਣੇ ਹਲਕੇ ਦੀ ਸੇਵਾ ਕਰ ਰਹੇ ਹਾਂ।
ਇੱਕ ਫੇਸਬੁੱਕ ਤੇ ਲਾਈਵ ਹੋ ਕੇ ਤੁਹਾਡੀਆਂ ਵੀਡੀਓ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ ਵੀ ਲੁਧਿਆਣੇ ਦਾ ਕੈਂਡੀਡੇਟ ਸਰਦਾਰ ਰਵਨੀਤ ਸਿੰਘ ਜੀ ਬਿੱਟੂ, ਉਹਨੂੰ ਚੇਂਜ ਕੀਤਾ ਜਾਵੇ, ਇਹਦਾ ਕੀ ਕਾਰਨ ਹੈ?
ਦੇਖੋ, ਰਵਨੀਤ ਸਿੰਘ ਜੀ ਬਿੱਟੂ ਸਾਡੇ ਮੌਜੂਦਾ ਐਮਪੀ ਨੇ ਕਾਂਗਰਸ ਪਾਰਟੀ ਤੋਂ, ਪਰ ਜਿਹੜੇ ਪਿਛਲੇ ਪੰਜ ਸਾਲਾਂ ਦੇ ਦੌਰਾਨ ਲੁਧਿਆਣੇ ਦੇ ਲੋਕਾਂ ਨੇ ਉਹਨਾਂ ਤੋਂ ਆਸਾਂ ਉਮੀਦਾਂ ਲਾਈਆਂ ਸੀ, ਉਹ ਸ਼ਾਇਦ ਉਹਨਾਂ ਤੇ ਖਰੇ ਨਹੀਂ ਉਤਰੇ। ਕਿਉਂ? ਕਿਉਂਕਿ ਪੰਜਾਬੀ ਦੀ ਕਹਾਵਤ ਹੈ, ਜਾਂ ਰਾਹ ਪਏ ਜਾਣੀਏ ਤੇ ਜਾਂ ਵਾਹ ਪਏ ਜਾਣੀਏ। ਜਦੋਂ ਲੁਧਿਆਣੇ ਵਾਲਿਆਂ ਨੇ ਰਵਨੀਤ ਸਿੰਘ ਬਿੱਟੂ ਨਾਲ ਵਾਹ ਪਾਇਆ, ਉਸ ਤੋਂ ਬਾਅਦ ਉਹਨਾਂ ਦੀ ਕਾਰਗੁਜ਼ਾਰੀ ਦੇਖੀ, ਜੋ ਉਹਨਾਂ ਦਾ ਵਰਕਿੰਗ ਸਟਾਈਲ ਹੈ, ਉਹ ਸ਼ਾਇਦ ਲੁਧਿਆਣੇ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ, ਜਿਸ ਕਰਕੇ ਅੱਜ ਲੁਧਿਆਣੇ ਦੇ ਲੋਕ ਬਹੁਤ ਜ਼ਿਆਦਾ ਨਿਰਾਸ਼ ਨੇ ਉਹਨਾਂ ਤੋਂ, ਉਹਨਾਂ ਦੇ ਕੰਮਾਂ ਤੋਂ ਨਿਰਾਸ਼ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਥੇ ਐਸਾ ਕੈਂਡੀਡੇਟ ਆਵੇ ਜੋ ਰੁਕੀ ਹੋਈ ਡਿਵੈਲਪਮੈਂਟ ਨੂੰ ਤੇਜ਼ੀ ਨਾਲ ਕਰਾ ਸਕੇ, ਤੇ ਅਸੀਂ ਇਹਦੀ ਮੰਗ ਕਰ ਰਹੇ ਹਾਂ।
ਹਰੇਕ ਪਾਰਟੀ ਦਾ ਆਪਣਾ ਇੱਕ ਜਾਬਤਾ ਹੁੰਦਾ। ਤੁਸੀਂ ਕਾਂਗਰਸ ਪਾਰਟੀ ਦੇ as a worker, as a leader, ਤੁਹਾਡਾ ਫਰਜ਼ ਬਣਦਾ ਸੀ ਵੀ ਤੁਸੀਂ ਕਿਸੇ ਵੀ ਆਪਣੇ ਜ਼ਿਲ੍ਹਾ ਪ੍ਰਧਾਨ ਜਾਂ ਪਾਰਟੀ ਪ੍ਰਧਾਨ ਨਾਲ ਗੱਲ ਕਰਕੇ ਬੰਦ ਕਮਰਾ ਇਹ ਜਿਹੜਾ ਸੀਗਾ ਡਿਸਕਸ਼ਨ ਕਰਦੇ। ਤੁਸੀਂ ਇਹ ਕੋਈ ਕਰਨ ਦੀ ਕੋਸ਼ਿਸ਼ ਕੀਤੀ? ਪਾਰਟੀ ਪ੍ਰਧਾਨ ਨੂੰ ਮਿਲੇ ਜੀ?
ਦੇਖੋ, ਜਿੱਥੋਂ ਤੱਕ ਮੇਰਾ ਸਵਾਲ ਹੈ ਨਾ ਜੀ, ਮੇਰੀ ਜਿਹੜੀ ਅਪਰੋਚ ਹੈ, ਜਿੱਥੋਂ ਤੱਕ ਮੈਂ ਉਹਨਾਂ ਨੂੰ ਜ਼ਰੂਰ ਬੇਨਤੀ ਕੀਤੀ ਹੈ, ਪਰ ਗੱਲ ਇਹ ਹੈ ਵੀ ਜਿਹੜੀ ਮੇਰੀ ਅਪਰੋਚ ਆ ਉਹ ਤਾਂ ਸਾਰੇ ਨੁਮਾਇੰਦੇ ਚੁਣੇ ਹੀ ਐਮਪੀ ਸਾਹਿਬ ਦੇ ਨੇ। ਜੇ ਲੁਧਿਆਣੇ ਦਾ ਮੇਅਰ ਚੁਣਨਾ ਤਾਂ ਐਮਪੀ ਦੇ ਧੜੇ ਚੋਂ, ਜੇ ਪ੍ਰਧਾਨ ਚੁਣਨਾ ਤਾਂ ਐਮਪੀ ਸਾਹਿਬ ਦੀ ਰਜਾਮੰਦੀ ਨਾਲ। ਹੁਣ ਜਿੱਥੇ ਸਾਰੇ ਹੀ ਉਹਨਾਂ ਦੀ ਰਜਾਮੰਦੀ ਨਾਲ ਨੇ, ਦੱਸੋ ਉਹ ਬੰਦੇ ਕਿੱਥੇ ਮੇਰੀ ਗੱਲ ਨੂੰ ਪ੍ਰਵਾਨ ਕਰਨਗੇ ਜੀ? ਉਹ ਇੱਕ ਸਿਆਣਿਆਂ ਦੀ ਬੜੀ ਪੁਰਾਣੀ ਕਹਾਵਤ ਹੈ, ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਤੇ ਜਿੱਥੇ ਹੋਵੇ ਵਿਹੜਾ ਕਮਲਾ ਉਹਨੂੰ ਸਮਝਾਵੇ ਕਿਹੜਾ।
ਫੇਸਬੁੱਕ ਤੇ ਲਾਈਵ ਹੋ ਕੇ ਤੁਸੀਂ ਇਹ ਕਹਿ ਰਹੇ ਹੋ ਵੀ ਲੁਧਿਆਣੇ ਤੋਂ ਐਮਪੀ ਦੀ ਸੀਟ ਜਿਹੜੀ ਹੈ ਉਹ ਸਿਮਰਜੀਤ ਸਿੰਘ ਬੈਂਸ ਜਿੱਤ ਸਕਦੇ ਹਨ, ਪਰ ਦੂਸਰੇ ਪਾਸੇ ਲੁਧਿਆਣੇ ਦੇ ਹਲਕਾ ਆਤਮ ਨਗਰ ਤੋਂ ਦੋ ਵਾਰੀ ਐਮਐਲਏ ਸਰਦਾਰ ਸਿਮਰਜੀਤ ਸਿੰਘ ਬੈਂਸ ਜਿੱਤੇ ਹਨ, ਪਰ ਲੋਕਾਂ ਦਾ ਇਹ ਕਹਿਣਾ ਹੈ ਵੀ ਉੱਥੇ ਵੀ ਡਿਵੈਲਪਮੈਂਟ ਜਿਹੜੀ ਨਹੀਂ ਹੋਈ। ਜੇ ਰਵਨੀਤ ਸਿੰਘ ਬਿੱਟੂ ਜਿਹੜੀ ਡਿਵੈਲਪਮੈਂਟ ਨਹੀਂ ਕਰਾ ਸਕੇ ਜਾਂ ਤੁਹਾਡੇ ਕਹਿਣ ਮੁਤਾਬਕ ਨਹੀਂ ਹੋਈ, ਤਾਂ ਹਲਕਾ ਆਤਮਨਗਰ ਦੇ ਵਿੱਚ ਵੀ ਲੋਕੀ ਇਹ ਬਲੇਮ ਲਾ ਰਹੇ ਹਨ ਵੀ ਇੱਥੇ ਵੀ ਡਿਵੈਲਪਮੈਂਟ ਨਹੀਂ ਹੋਈ। ਕੀ ਇਹ ਐਮਪੀ ਜਿੱਤ ਕੇ ਇਹ ਸਾਰੀਆਂ ਸੇਵਾਵਾਂ ਨਿਭਾ ਸਕਣਗੇ, ਡਿਵੈਲਪਮੈਂਟ ਕਰਾ ਸਕਣਗੇ ਜੀ?
ਦੇਖੋ, ਜਿੱਥੋਂ ਤੱਕ ਸਿਮਰਜੀਤ ਬੈਂਸ ਨੂੰ ਕਹਿਣ ਦਾ ਸਵਾਲ ਹੈ ਨਾ ਜੀ, ਕਿਉਂਕਿ ਮੈਂ ਉਹਦਾ ਨਾਂ ਤਾਂ ਲੈਣਾ ਵੀ ਅੱਜ ਦੀ ਡੇਟ 'ਚ ਜਿਹੜੀ ਦੌੜ ਆ ਉਹ ਤਿੰਨ ਉਮੀਦਵਾਰਾਂ ਦੀ ਹੈ। ਇੱਕ ਹੈਗਾ ਅਕਾਲੀ ਦਲ ਦਾ ਉਮੀਦਵਾਰ, ਇੱਕ ਹੈਗਾ ਕਾਂਗਰਸ ਦਾ ਤੇ ਇੱਕ ਹੈਗਾ ਜਿਹੜਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ। ਤੇ ਜੇ ਤਿੰਨੇ ਉਮੀਦਵਾਰਾਂ ਦੀ ਗੱਲ ਕਰਦੇ ਆ, ਜੋ ਅੱਜ ਸੁਣਨ 'ਚ ਆ ਰਿਹਾ, ਜੇ ਅਗਰ ਅਕਾਲੀ ਦਲ ਮਹੇਸ਼ਇੰਦਰ ਗਰੇਵਾਲ ਨੂੰ ਮੈਦਾਨ ਵਿੱਚ ਲਿਆਉਂਦਾ, ਕਾਂਗਰਸ ਰਵਨੀਤ ਸਿੰਘ ਬਿੱਟੂ ਨੂੰ ਲਿਆਉਂਦੀ ਹੈ, ਤੇ ਜਿਹੜਾ ਅਲਾਇੰਸ ਹੈ ਉਹ ਅਗਰ ਸਿਮਰਜੀਤ ਬੈਂਸ ਨੂੰ ਲੈ ਕੇ ਆਉਂਦਾ ਹੈ, ਤਾਂ ਤਿੰਨਾਂ ਦੇ ਵਿੱਚੋਂ ਮੈਂ ਸਮਝਦਾ ਸਿਮਰਜੀਤ ਸਿੰਘ ਬੈਂਸ ਜਿਹੜਾ ਬੈਂਸ ਹੈ ਉਹ ਨੁਮਾਇੰਦਾ ਪੰਜਾਬ ਲਈ ਔਰ ਲੁਧਿਆਣੇ ਲਈ ਅੱਛਾ ਸਾਬਤ ਹੋਵੇਗਾ। ਉਹਦਾ ਕਾਰਨ ਸੱਤ ਸਾਲ ਇਹਨੇ ਡਿਵੈਲਪਮੈਂਟ ਨਹੀਂ ਕੀਤੀ, ਇਹ ਬਿਲਕੁਲ ਸੱਚ ਹੈ। ਹਲਕਾ ਆਤਮਨਗਰ ਤੇ ਦੱਖਣੀ ਦੇ ਵਿੱਚ ਡਿਵੈਲਪਮੈਂਟ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਪਰ ਜਿਹੜੀ ਗੱਲ ਉਹਦੀ ਓਪੋਜੀਸ਼ਨ ਉਹਦੇ ਰੋਲ ਦੀ ਹੈ, ਕਿਉਂਕਿ ਇਸ ਵੇਲੇ ਓਪੋਜੀਸ਼ਨ ਦਾ ਰੋਲ ਨਿਭਾ ਰਿਹਾ ਰਵਨੀਤ ਸਿੰਘ ਬਿੱਟੂ, ਰੂਲਿੰਗ ਪਾਰਟੀ ਦੇ ਵਿੱਚ ਐਜ਼ ਏ ਐਮਪੀ ਹੈ ਸਾਡੇ ਪੰਜਾਬ ਦੇ ਵਿੱਚ, ਉਹਦਾ ਸੰਬੰਧ ਰੂਲਿੰਗ ਪਾਰਟੀ ਨਾਲ ਹੈ। ਜੇ ਸਿਮਰਜੀਤ ਬੈਂਸ ਨੇ ਸੱਤ ਸਾਲਾਂ ਦੇ ਵਿੱਚ ਦੋ ਸਾਲ ਕਾਂਗਰਸ ਵਾਲੇ ਵੀ ਜੁੜੇ ਆ, ਜੇ ਉਹ ਓਪੋਜੀਸ਼ਨ ਦੇ ਵਿੱਚ ਆ ਕੇ ਉਹ ਸਾਰਾ ਕੁਝ ਓਪੋਜੀਸ਼ਨ ਵਾਲਾ ਆਪਣਾ ਕਰ ਰਿਹਾ ਔਰ ਚੰਗਾ ਕਰ ਰਿਹਾ, ਤਾਂ ਮੈਂ ਪੁੱਛਣਾ ਚਾਹੁੰਦਾ ਸਰਕਾਰ ਦੇ ਦੋ ਸਾਲਾਂ 'ਚ ਐਮਪੀ ਸਾਹਿਬ ਨੇ ਕੀ ਕੀਤਾ? ਜਦੋਂ ਆਪਾਂ ਉਹਨਾਂ ਦੋਨਾਂ ਨੂੰ ਕੰਪੈਰੀਜ਼ਨ ਕਰਦੇ ਆ ਤਾਂ ਮੈਨੂੰ ਲੱਗਦਾ ਵੀ ਰੂਲਿੰਗ ਪਾਰਟੀ ਨਾਲੋਂ ਓਪੋਜੀਸ਼ਨ ਦਾ ਰੋਲ ਜ਼ਿਆਦਾ ਇਮਾਨਦਾਰੀ ਨਾਲ ਕੀਤਾ ਜਾ ਰਿਹਾ ਹੈ।
ਮੈਂ ਬਿੱਟੂ ਜੀ ਦੇ ਪੀਏ ਗੁਰਦੀਪ ਜੀ ਕੋਲੋਂ ਡਿਟੇਲ ਮੰਗਾਈ ਸੀ ਵੀ ਜਿਹੜੇ ਜਿਹੜੇ ਉਹਨਾਂ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਕੀਤੇ ਨੇ। ਉਹਨਾਂ ਦੱਸਿਆ ਸੀਗਾ ਵੀ ਮੈਨੂੰ ਯਾਦ ਭੁੱਲ ਗਈ, ਬਹੁਤ ਲੰਬੀ ਲੜੀ ਜਿਹੜੀ ਲਿਸਟ ਸੀ, ਲਿਸਟ ਜਿਹੜੀ ਉਹ ਪ੍ਰੋਵਾਈਡ ਨਹੀਂ ਕਰਾ ਸਕੇ। ਉਹਨਾਂ ਨੇ ਦੱਸਿਆ ਵੀ ਅਸੀਂ ਪਿਛਲੇ ਪੰਜ ਸਾਲਾਂ ਦੇ ਵਿੱਚ ਲਗਾਤਾਰ ਰੈਗੂਲਰ ਕੰਮ ਕਰਾਇਆ। ਵੀ ਤੁਹਾਡੇ ਕੋਲ ਕੋਈ ਇਦਾਂ ਦੀ ਡਿਟੇਲ ਹੈ ਵੀ ਜਿਹੜਾ ਪੈਸਾ ਉੱਥੋਂ ਆਇਆ ਹੋਵੇ ਸੈਂਟਰ ਚੋਂ, ਇਹਨਾਂ ਨੇ ਨਾ ਯੂਜ਼ ਕੀਤਾ ਹੋਵੇ, ਨਾ ਵਰਤਿਆ ਹੋਵੇ ਜੀ?
ਇੱਕ ਨਾ ਪੰਜਾਬੀ ਦਾ ਬੜਾ ਪੁਰਾਣਾ ਸਾਡੇ ਕੋਲੇ ਮੁਹਾਵਰਾ ਹੁੰਦਾ ਸੀ ਵੀ ਰੱਬ ਹੈ, ਰੱਬ ਹਰ ਜਗ੍ਹਾ ਹੈ ਪਰ ਦਿਖਦਾ ਨਹੀਂ। ਉਸੇ ਤਰ੍ਹਾਂ ਰਵਨੀਤ ਸਿੰਘ ਬਿੱਟੂ ਕੋਲੇ ਲਿਸਟ ਤਾਂ ਹੈ ਕੰਮ ਕਰਾਉਣ ਦੀ, ਪਰ ਲੁਧਿਆਣੇ ਕਿਤੇ ਦਿਖਦੀ ਨਹੀਂ। ਸੋ ਰੱਬ ਵਾਂਗੂ ਹੀ ਕੰਮ ਕੀਤਾ ਉਹਨਾਂ ਨੇ। ਜੇ ਕੰਮ ਕੀਤਾ ਹੋਵੇ ਤਾਂ ਲੁਧਿਆਣੇ ਦੇ ਵਰਕਰ ਇੰਨੇ ਨਿਰਾਸ਼ ਨਾ ਹੋਣ, ਲੁਧਿਆਣੇ ਦੇ ਲੀਡਰ ਸਾਹਿਬਾਨ ਇੰਨੇ ਨਿਰਾਸ਼ ਨਾ ਹੋਣ। ਇੱਕ ਸਭ ਤੋਂ ਵੱਡਾ ਕੰਮ ਰਵਨੀਤ ਸਿੰਘ ਬਿੱਟੂ ਨੇ ਜਿਹੜਾ ਕੀਤਾ, ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੂੰ ਤਾਰਪੀਡੋ ਕਰਕੇ ਰੱਖਤਾ।
ਪਰਿਵਾਰ ਦਾ ਮੁਖੀ ਸੀ ਰਵਨੀਤ ਸਿੰਘ ਬਿੱਟੂ। ਅੱਜ ਸਾਡੇ ਨਾਰਥ ਹਲਕੇ ਤੋਂ ਐਮਐਲਏ ਸ਼੍ਰੀ ਰਕੇਸ਼ ਪਾਂਡੇ ਜੀ, ਜੋ ਕਿ ਛੇ ਵਾਰਾਂ ਐਮਐਲਏ ਬਣਿਆ, ਅੱਜ ਉਹ ਪਾਰਟੀ ਨੂੰ ਛੱਡ ਕੇ ਜਾਣ ਲਈ ਤਿਆਰ ਹੈ। ਜਿਹੜੇ ਬੰਦਿਆਂ ਨੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਆਜ਼ਾਦ ਚੋਣ ਲੜੀ ਹੈ, ਉਹਨਾਂ ਨੂੰ ਪਲੋਸ ਪਲੋਸ ਕੇ ਪਾਰਟੀਆਂ 'ਚ ਸ਼ਾਮਲ ਕਰਕੇ ਜਿੱਤੇ ਹੋਏ ਨੁਮਾਇੰਦਿਆਂ ਨੂੰ ਨੀਵਾਂ ਦਿਖਾਇਆ ਜਾ ਰਿਹਾ। ਸੋ ਇਸ ਕਰਕੇ ਨਾ ਤਾਂ ਕੋਈ ਡਿਵੈਲਪਮੈਂਟ ਹੋਈ ਹੈ, ਨਾ ਪਾਰਟੀ ਦੀ ਕੋਈ ਸਾਰ ਲਈ ਗਈ ਹੈ, ਜਿਹਦੇ ਕਰਕੇ ਲੋਕ ਨਿਰਾਸ਼ ਨੇ।
ਕਿਤੇ ਕਿਸੇ ਹੋਰ ਇਦਾਂ ਦਾ ਕੋਈ ਤੁਹਾਡਾ ਆਕਾ ਤਾਂ ਨਹੀਂ, ਕੋਈ ਇਦਾਂ ਦਾ ਲੀਡਰ ਤਾਂ ਨਹੀਂ ਜਿਹਦਾ ਮੰਤਵ ਹੋਵੇ ਵੀ ਉਹਨੂੰ ਬਿੱਟੂ ਨਾ ਪਸੰਦ ਹੋਵੇ, ਵੀ ਤੁਹਾਡੇ ਮੋਢਿਆਂ ਤੇ ਉਹ ਬੰਦੂਕ ਰੱਖ ਕੇ ਚਲਾਉਣੀ ਚਾਹੁੰਦਾ ਹੋਵੇ ਵੀ ਜਿੰਦੂ ਨੂੰ ਅੱਗੇ ਲਾ ਕੇ ਜਿਹੜਾ ਵਾ ਇਹ ਆਵਾਜ਼ ਉਠਾਈ ਜਾਵੇ ਜੀ?
ਬਿਲਕੁਲ ਠੀਕ ਕਹਿ ਰਹੇ ਹੋ ਜੀ, ਮੇਰਾ ਆਕਾ ਹੈਗਾ, ਮੈਂ ਕਿਸੇ ਦੇ ਕਹੇ ਤੇ ਬੋਲ ਰਿਹਾ। ਉਹ ਕੌਣ ਆ ਮੈਂ ਦੱਸ ਦੇਣਾ ਚਾਹੁੰਦਾ, ਉਹ ਹੈਗੀ ਆ ਗੁਰੂ ਕੀ ਸੰਗਤ, ਲੁਧਿਆਣੇ ਜ਼ਿਲ੍ਹੇ ਦੀ ਸੰਗਤ ਆ। ਮੈਂ ਤੁਹਾਨੂੰ ਇੱਕ ਫੋਨ ਤੇ ਆਈਡੀ ਦਿਖਾਉਣਾ ਜੀ, ਜਿਹਦੇ ਵਿੱਚ ਲੋਕਾਂ ਨੇ ਆਈਡੀਆਂ ਬਣਾਈਆਂ ਹੋਈਆਂ ਕਿ ਲੁਧਿਆਣਾ ਦੇ ਦੁਖੀ ਕਾਂਗਰਸੀ। ਇਹ ਮੇਰੇ ਆਕਾ ਨੇ। ਇਹ ਲੋਕਾਂ ਦੀ ਜਿਹੜਾ ਸਾਡਾ ਲਾਈਵ ਦਾ ਪ੍ਰੋਗਰਾਮ ਹੈ, ਮੈਂ ਤੁਹਾਡਾ ਧੰਨਵਾਦ ਕਰਦਾ। ਸਾਨੂੰ ਅੱਜ ਸਿਰਫ ਬਾਰਾਂ ਦਿਨ ਹੋਏ ਨੇ ਲਾਈਵ ਕਰਦਿਆਂ ਨੂੰ ਫੇਸਬੁੱਕ ਆਈਡੀ ਤੇ। ਅੱਜ ਤੁਸੀਂ ਇੱਥੇ ਮਾਣ ਬਖਸ਼ਿਆ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਭਾਈ। ਪਰ ਮੈਂ ਇੱਕ ਗੱਲ ਦੱਸਾਂ, ਬਾਰਾਂ ਦਿਨਾਂ ਦੇ ਵਿੱਚ ਮੇਰੇ ਲਾਈਵ ਸੁਣਿਓ, ਲੁਧਿਆਣੇ ਦਾ ਹਰ ਨੌਜਵਾਨ, ਹਰ ਬਜ਼ੁਰਗ, ਹਰ ਗਲੀ, ਹਰ ਮੁਹੱਲੇ ਤੋਂ ਵੀਰ ਸਾਡੇ ਨਾਲ ਲਾਈਵ ਹੁੰਦਾ, ਉਹ ਆਪਣਾ ਦੁੱਖ ਬਿਆਨ ਕਰਦਾ। ਸੱਚ ਜਾਣਿਓ ਹੰਝੂ ਨਿਕਲ ਆਉਂਦੇ ਅੱਖਾਂ ਚੋਂ ਕਿ ਇੰਨੇ ਮਾੜੇ ਹਾਲਾਤ, ਕਰਪਸ਼ਨ, ਬੇਈਮਾਨੀ, ਠੱਗੀ, ਹਰ ਚੀਜ਼ ਨੇ ਸਿਰ ਚੱਕਿਆ ਹੋਇਆ, ਪਰ ਕਿਤੇ ਵੀ ਸਾਡੀ ਪਾਰਟੀ ਨੇ ਇਹਨੂੰ ਨੱਥ ਪਾਉਣ ਦਾ ਯਤਨ ਨਹੀਂ ਕੀਤਾ। ਇਸ ਕਰਕੇ ਮੈਂ ਇਸ ਗੱਲ ਨੂੰ ਕਹਿ ਰਿਹਾ।
ਤੁਸੀਂ ਕੋਈ ਲੁਧਿਆਣਾ ਵਾਸੀਆਂ ਨੂੰ ਹੋਰ ਸੰਦੇਸ਼ ਕੋਈ ਦੇਣਾ ਚਾਹੋ?
ਮੈਂ ਲੁਧਿਆਣਾ ਵਾਸੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ। ਦੇਖੋ, ਲੁਧਿਆਣੇ ਦੇ ਵਿੱਚ ਸੋਲਾਂ ਲੱਖ ਵੋਟਰ ਹੈ ਤੇ ਮੈਂ ਅਖਬਾਰਾਂ 'ਚ ਪੜ੍ਹਿਆ ਸੀ ਵੀ ਤਕਰੀਬਨ ਅੱਠ ਲੱਖ ਵੋਟਰ ਹੈ ਜਿਹਦੀ ਉਮਰ ਚਾਲੀ ਸਾਲ ਤੱਕ ਹੈ, ਜਿਹਨੂੰ ਕਿ ਅਸੀਂ ਯੂਥ ਕਹਿੰਦੇ ਆ। ਸੋ ਸਾਰੇ ਯੂਥ ਨੂੰ ਮੇਰੀ ਸਿਨਮਰ ਬੇਨਤੀ ਹੈ ਭਾਈ, ਤੁਸੀਂ ਜੋ ਪਿਛਲੇ ਦਸ ਸਾਲਾਂ ਦੇ ਦੌਰਾਨ ਹੋਇਆ ਤੁਸੀਂ ਉਹ ਦੇਖਿਆ, ਪੰਜ ਸਾਲਾਂ ਦੀ ਡਿਵੈਲਪਮੈਂਟ ਵੀ ਦੇਖੀ ਹੈ। ਹੁਣ ਅਗਲੀ ਜਿਹੜੀ ਸਰਕਾਰ ਆਉਣੀ ਹੈ ਨਾ, ਨਾਲ ਨਵੀਂ ਪੀੜ੍ਹੀ ਜਵਾਨ ਹੋ ਰਹੀ ਹੈ ਭਾਈ, ਉਹ ਸਵਾਲ ਕਰਦੀ ਹੈ, ਉਹ ਤਰਕ ਕਰਦੀ ਹੈ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਫਿਊਚਰ ਬਾਰੇ ਕੀ ਸੋਚਿਆ। ਜਿਹੜੀ ਚੀਜ਼ ਨੂੰ ਅਸੀਂ ਇੱਕ ਵਾਰੀ ਅਜ਼ਮਾ ਚੁੱਕੇ ਆ, ਅਸੀਂ ਦੇਖ ਲਿਆ। ਦੇਖੋ, ਉਹ ਮੇਰੀ ਪਾਰਟੀ ਦੇ ਨੁਮਾਇੰਦੇ ਆ, ਐਮਪੀ ਚੁਣੇ ਗਏ, ਪਰ ਮੈਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕਹਿ ਰਿਹਾ ਕਿ ਸਾਡਾ ਐਮਪੀ ਹਰ ਫਰੰਟ ਤੇ ਫੇਲ ਹੋਇਆ। ਤੇ ਜੇ ਮੈਂ ਇਹ ਗੱਲ ਕਹਿ ਸਕਦਾ ਤੇ ਭਾਈ ਤੁਸੀਂ ਸੱਚ ਨੂੰ ਸੱਚ ਕਿਉਂ ਨਹੀਂ ਕਹਿ ਸਕਦੇ? ਮੇਰੀ ਬੇਨਤੀ ਹੈ, ਸੱਚ ਨੂੰ ਸੱਚ ਕਹੋ, ਉਹਨੂੰ ਕਬੂਲੋ। ਕਬੂਲੋਗੇ ਤਾਂ ਤੁਸੀਂ ਆਉਣ ਵਾਲਾ ਸਮਾਂ ਆਪਣਾ ਸਵਾਰ ਸਕਦੇ ਹੋ। ਜਿਹੜੇ ਮਰਜ਼ੀ ਨੁਮਾਇੰਦੇ ਨੂੰ ਵੋਟ ਪਾਓ, ਜਿਹੜਾ ਬੰਦਾ ਕੰਮ ਕਰਦਾ, ਜਿਹੜਾ ਬੰਦਾ ਸੱਚ ਤੇ ਪਹਿਰਾ ਦਿੰਦਾ, ਉਹਨੂੰ ਵੋਟ ਪਾਓ। ਇਹੀ ਤੁਹਾਡਾ ਧਰਮ ਹੈ ਭਾਈ, ਇਹੀ ਮੈਂ ਕਹਿਣਾ ਚਾਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।